ਪਹਿਲੇ ਵੀ ਕਹਿੰਦੀ ਸੀ ਇਕੱਠੇ ਨੇ ਤੇ ਹੁਣ ਤਾਂ ਸ਼ਰਿਆਮ ਇਕੱਠੇ ਹੋ ਗਏ ਕੱਲ ਤਾਂ ਵੀ ਜਿਹੜੇ ਬੇਈਮਾਨ ਭਗਵੰਤਵਾਨ ਜਿਹੜੇ ਕਾਂਗਰਸੀਆਂ ਨੂੰ ਬੇਈਮਾਨ ਕਹਿ ਕੇ ਚੋਰ ਨੁਚੇਰ ਲੁਟੇਰੇ ਕਹਿ ਕੇ ਸਰਕਾਰ ਬਣਾਈਆਂ ਅੱਜ ਉਹਨਾਂ ਨੁਟੇਰਿਆਂ ਦੇ ਨਾਲ ਇਕੱਠੇ ਹੋ ਗਏ ਤੇ ਉਹ ਕਹਿੰਦੇ ਚੋਰ ਚੋਰ ਮੁਸਾਇਰੇ ਭਾਈ ਇਹ ਤਾਂ ਬਿਲਕੁਲ ਸਾਹਮਣੇ ਆ ਗਿਆ ਕਿ ਦੋਨੋਂ ਲੁਟੇਰੇ ਇਕੱਠੇ ਹੋ ਗਏ ਨੇ ਦੋਨਾਂ ਦਾ ਨਿਸ਼ਾਨਾ ਅੱਜ ਵੀ ਇਕੱਲੇ ਅਕਾਲੀ ਦਲ ਨੂੰ ਭੱਜਦੇ ਨੇ ਆਪਸ ਵਿੱਚ ਤਾਂ ਕੁਝ ਕਹਿੰਦੇ ਨਹੀਂ 2015 ਤੋਂ ਲੈ ਕੇ ਅੱਜ ਤੱਕ ਦੋਨਾਂ ਦਾ ਨਿਸ਼ਾਨਾ ਇਕੱਲੇ ਸ਼੍ਰੋਮਣੀ ਅਕਾਲੀ ਦਲ ਰਿਹਤ ਦੋਨਾਂ ਨੇ ਰਾਜ ਕੇ ਭੱਡੀ ਪ੍ਰਚਾਰ ਝੂਠਾ ਪ੍ਰਚਾਰ ਸਾਡੇ ਖਿਲਾਫ ਕਰਕੇ 5 ਸਾਲ ਕਾਂਗਰਸ ਨੇ ਲਾਹਾ ਲੇਤਾ ਫਿਰ ਕਾਂਗਰਸੀਆਂ ਨੇ ਆਪ ਦੀ ਮੋਟਾ ਵੱਧ ਗਿਣਤੀ 'ਚ ਆਮ ਆਦਮੀ ਨੂੰ ਪਾ ਕੇ ਇਹਨਾਂ ਦੀ 92 ਦੀ ਇਹਨਾਂ ਦੀ ਸਰਕਾਰ ਬਣਾਈ ਅੱਜ ਇਕੱਠੇ ਹੋਏ ਨੇ ਕੁਰਸੀ ਤਾਂ ਹੀ ਪਹੁੰਚਣ ਵਾਸਤੇ ਇਸ ਕਰਕੇ ਨਹੀਂ ਕਿ ਲੋਕਾਂ ਦੀ ਕੋਈ ਸੇਵਾ ਕਰੇ ਇਹਨਾਂ ਦਾ ਸਮਝੌਤਾ 2013 ਚ ਮੈਂ ਤਾਂ ਹਰੇਕ ਇਲੈਕਸ਼ਨ ਦੇ ਵੇਲੇ ਸਟੇਜਾਂ ਤੋਂ ਕਹਿੰਦੀ ਰਹੀਆਂ 2013 ਚ ਜਿਹੜੇ ਕੇਜਰੀਵਾਲ ਨੇ ਆਪਣੇ ਬੱਚਿਆਂ ਦੀ ਸਿਰ ਦੀ ਸੌਂ ਖਾਦੀ ਸੀ ਕਿ ਮੈਂ ਇਸ ਸਿਆਸਤ ਚ ਕਦੇ ਨਹੀਂ ਆਵਾਂਗਾ ਕਦੇ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰਾਂਗਾ ਕਿਉਂਕਿ ਕਾਂਗਰਸ ਭ੍ਰਿਸ਼ਟ ਪਾਰਟੀ ਐ ਨੂੰ ਜੇਲ੍ਹ 'ਚ ਧੱਕਣਾ ਹੈ ਤੇ ਜਦ ਕੇਜਰੀਵਾਲ ਦੀ ਸੀਟਾਂ ਕੱਟ ਗਈਆਂ ਤਾਂ ਫਿਰ ਉਹਨਾਂ ਵੋਟਾਂ ਦੇ ਬਾਅਦ ਉਸ ਕਾਂਗਰਸ ਦੇ ਨਾਲ ਭ੍ਰਿਸ਼ਟ ਕਾਂਗਰਸ ਦੇ ਨਾਲ ਸਮਝੌਤਾ ਕਰਕੇ ਨੇ ਦਿੱਲੀ 'ਚ ਸਰਕਾਰ ਬਣਾਈ ਤੇ 2015 ਤੋਂ ਲੈ ਕੇ ਅੱਜ ਤੱਕ ਦੋਨਾਂ ਦਾ ਨਿਸ਼ਾਨਾ ਇਕੱਲੇ ਸ਼੍ਰੋਮਣੀ ਅਕਾਲੀ ਦਲ ਰਿਹਾ ਤੇ ਦੋਨਾਂ ਨੇ ਰੱਜ ਕੇ ਭੰਡੀ ਪ੍ਰਚਾਰ ਝੂਠਾ ਪ੍ਰਚਾਰ ਸਾਡੇ ਖਿਲਾਫ ਕਰਕੇ 5 ਸਾਲ ਕਾਂਗਰਸ ਨੇ ਲਾਹਾ ਲੇਤਾ ਫਿਰ ਕਾਂਗਰਸੀਆਂ ਨੇ ਆਪ ਦੀ ਵੋਟਾਂ ਵੱਧ ਗਿਣਤੀ 'ਚ ਆਮ ਆਦਮੀ ਨੂੰ ਪਾ ਕੇ ਇਹਨਾਂ ਦੀ 92 ਦੀ ਇਹਨਾਂ ਦੀ ਸਰਕਾਰ ਬਣਾਈ ਤੇ ਦੋਨਾਂ ਦਾ ਨਿਸ਼ਾਨਾ ਅੱਜ ਵੀ ਇਕੱਲੇ ਅਕਾਲੀ ਦਲ ਨੂੰ ਭੰਡਦੇ ਨੇ ਆਪਸ ਨੂੰ ਤਾਂ ਕੁਝ ਕਹਿੰਦੇ ਨਹੀਂ ਮੈਂ ਤਾਂ ਪਹਿਲੇ ਵੀ ਕਹਿੰਦੀ ਸੀ ਇਹ ਇਕੱਠੇ ਨੇ ਤੇ ਹੁਣ ਤਾਂ ਸ਼ਰਿਆਮ ਇਕੱਠੇ ਹੋ ਗਏ ਕੱਲ ਤਾਂ ਵੀ ਜਿਹੜੇ ਬੇਈਮਾਨ ਭਗਵੰਤ ਜਣ ਜਿਹੜੇ ਕਾਂਗਰਸੀਆਂ ਨੂੰ ਬੇਈਮਾਨ ਕਹਿ ਕੇ ਚੋਰ ਲੁਚੇ ਲੁਟੇਰੇ ਕਹਿ ਕੇ ਸਰਕਾਰ ਬਣਾਈ ਆ ਜੋ ਨਾ ਲੁਟੇਰਿਆਂ ਦੇ ਨਾਲ ਇਕੱਠੇ ਹੋ ਗਏ ਤੋਂ ਕਹਿੰਦੇ ਚੋਰ ਚੋਰ ਮੁਸਾਇਰੇ ਭਾਈ ਇਹ ਤਾਂ ਬਿਲਕੁਲ ਸਾਹਮਣੇ ਆ ਗਿਆ ਕਿ ਦੋਨੋਂ ਲੁਟੇਰੇ ਇਕੱਠੇ ਹੋ ਗਏ ਨੇ ਜਿਨ੍ਹਾਂ ਨੇ ਲੋਕਾਂ ਨੂੰ ਠੱਗਿਆ ਝੂਠ ਮਾਰਿਆ ਕਾਂਗਰਸੀਆਂ ਨੇ ਘਰ ਘਰ ਨੌਕਰੀ ਕਰਜ਼ਾ ਮਾਫੀ ਦੀ ਇਹਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੋਨੋਂ ਨੇ ਝੂਠ ਮਾਰ ਕੇ ਕੁਰਸੀ ਦਾ ਲਾਹਾ ਲਿੱਤਾ ਅੱਜ ਇਕੱਠੇ ਹੋਏ ਨੇ ਕੁਰਸੀ ਤਾਂ ਹੀ ਪਹੁੰਚਣ ਵਾਸਤੇ ਇਸ ਕਰਕੇ ਨਹੀਂ ਕਿ ਲੋਕਾਂ ਦੀ ਕੋਈ ਸੇਵਾ ਕਰਨੇ ਉਸ ਅਕਾਲੀ ਦਲ ਨੂੰ ਦੂਰ ਕਿਵੇਂ ਰੱਖੀਏ ਇਕੱਲੇ ਤਾਂ ਰੱਖ ਨਹੀਂ ਸਭ ਇਕੱਠੇ ਹੋ ਕੇ ਰੱਖੀਏ ਸੋ ਇਹਨਾਂ ਦਾ ਪਰਦਾ ਫਾਸ਼ ਹੈ ਲੋਕੀ ਇਹਨਾਂ ਦੇ ਝੂਠ ਨੂੰ ਹੁਣ ਸਾਰਾ ਸਮਝ ਗਏ ਚਾਨਣ ਹੋ ਗਿਆ ਹੈਗਾ ਤੇ ਮੈਂ ਉਮੀਦ ਕਰਦੀਆਂ ਕਿ ਵੋਟ ਦੀ ਚੋਟ ਮਾਰ ਕੇ ਇਹੋ ਜੀ ਸੱਟ ਮਾਰਾਂਗੇ ਇਹਨਾਂ ਦੋਨਾਂ ਲੁਟੇਰਿਆ ਨੂੰ ਸਬਕ ਸਿਖਾਣਗੇ ਕਿ ਝੂਠ ਮਾਰੋਂਗੇ ਤਾਂ ਲੋਕਾਂ ਦਾ ਸਾਥ ਨਹੀਂ ਲੇਕਿਨ ਸੱਚੀ ਸੋਚੀ ਆਪਣੀ ਪੰਥ ਦੀ ਪੰਥਕ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਤਕੜੀ ਦਾ ਸਾਥ ਲੋਕੀ ਦੇਣ